ਮੈਂ ਕਿਸਾਨ ਭਰਾਵਾਂ ਨੂੰ ਪੁਰਜੋਰ ਅਪੀਲ ਕਰਦਾ ਹਾਂ ਕਿ ਆਓ ਆਪਾਂ ਸਾਰੇ ਰਲ ਕੇ ਪ੍ਰਣ ਕਰੀਏ ਕਿ ਆਪਾਂ ਇਸ ਵਾਰ ਪਰਾਲੀ ਨੂੰ ਅੱਗ ਨਹੀਂ ਲਾਵਾਂਗੇ ਤੇ ਪੰਜਾਬ ਦੇ ਵਿੱਚ ਵੱਧ ਰਹੇ ਪ੍ਰਦੂਸ਼ਣ ਨੂੰ ਘਟਾਈਏ। ਮੈਂ ਚਾਰ ਲਾਈਨਾਂ ਲਿਖੀਆਂ ਨੇ, ਗੌਰ ਨਾਲ ਜ਼ਰੂਰ ਸੁਣਨਾ ਜੀ। ਨਾ ਸਾੜੋ ਪਰਾਲੀ ਨੂੰ, ਆਪਣੇ ਖੇਤ ਬਚਾਈਏ। ਨਾ ਸਾੜੋ ਪਰਾਲੀ ਨੂੰ, ਆਪਣੇ ਖੇਤ ਬਚਾਈਏ। ਆਪਣੀ ਧਰਤੀ ਮਾਂ ਦੇ ਚੰਗੇ ਤੱਤ ਬਚਾਈਏ। ਆਪਣੀ ਧਰਤੀ ਮਾਂ ਦੇ ਚੰਗੇ ਤੱਤ ਬਚਾਈਏ। ਜੀਵ ਜੰਤੂ ਕਈ ਮਰਦੇ, ਉਹ ਵੀ ਵਿੱਚ ਪਰਾਲੀ ਦੇ। ਜੀਵ ਜੰਤੂ ਕਈ ਮਰਦੇ, ਉਹ ਵੀ ਵਿੱਚ ਪਰਾਲੀ ਦੇ। ਨਾ ਪਰਾਲੀ ਨੂੰ ਅੱਗ ਲਾ ਕੇ ਵਧਦਾ ਪ੍ਰਦੂਸ਼ਣ ਹਟਾਈਏ। ਨਾ ਪਰਾਲੀ ਨੂੰ ਅੱਗ ਲਾ ਕੇ ਵਧਦਾ ਪ੍ਰਦੂਸ਼ਣ ਹਟਾਈਏ। ਆਓ ਸਾਰੇ ਰਲ ਕੇ ਧਰਤੀ ਮਾਂ ਦੀ ਹੋਂਦ ਵਧਾਈਏ। ਆਓ ਸਾਰੇ ਰਲ ਕੇ ਚੰਗੇ ਤੱਤ ਬਚਾਈਏ। ਅਨਾਜ ਪੈਦਾ ਕਰਦੇ ਉਹ ਵੀ ਇਸੇ ਧਰਤੀ ਚੋਂ। ਅਨਾਜ ਪੈਦਾ ਕਰਦੇ ਉਹ ਵੀ ਇਸੇ ਧਰਤੀ ਚੋਂ। ਸਭ ਨੂੰ ਅਨਾਜ ਦੇ ਕੇ ਕਿਉਂ ਆਪਾਂ ਮਾੜੇ ਕਹਾਈਏ? ਸਭ ਨੂੰ ਅਨਾਜ ਵੰਡ ਕੇ ਕਿਉਂ ਆਪਾਂ ਮਾੜੇ ਕਹਾਈਏ? ਆਪਣੀ ਧਰਤੀ ਮਾਂ ਦੇ ਚੰਗੇ ਤੱਤ ਬਚਾਈਏ। ਆਪਣੀ ਧਰਤੀ ਮਾਂ ਦੀ ਆਪਾਂ ਹੋਂਦ ਵਧਾਈਏ। ਪ੍ਰਸ਼ਾਸਨ ਦਾ ਮੰਨ ਕੇ ਕਹਿਣਾ, ਆਪਾਂ ਵੀ ਸਾਥ ਨਿਭਾਉਣਾ। ਪ੍ਰਸ਼ਾਸਨ ਦਾ ਮੰਨ ਕੇ ਕਹਿਣਾ, ਆਪਾਂ ਵੀ ਸਾਥ ਨਿਭਾਉਣਾ। ਪਰਾਲੀ ਦੀਆਂ ਗੱਠਾਂ ਬੰਨ੍ਹ ਕੇ, ਪਰਾਲੀ ਦੀਆਂ ਗੱਠਾਂ ਬੰਨ੍ਹ ਕੇ ਲਾਡੀ ਖੇਤਾਂ ਚੋਂ ਚੁਕਾਈਏ ਵੀ। ਆਓ ਆਪਾਂ ਸਾਰੇ ਰਲ ਕੇ ਧਰਤੀ ਮਾਂ ਦੀ ਹੋਂਦ ਬਚਾਈਏ ਜੀ। ਆਓ ਆਪਾਂ ਸਾਰੇ ਰਲ ਕੇ। ਧੰਨਵਾਦ, ਜੈ ਹਿੰਦ।